ਬਈ ਆਹ ਦੇਖੋ ਗੱਡੀ ਵਾਲੇ ਦੀ ਕਰਤੂਤ, ਕਿਵੇਂ ਗੱਡੀ ਨੂੰ ਹਿਲਾਉਂਦਾ ਸੜਕ ਦੇ ਉੱਤੇ ਆ ਰਿਹਾ ਹੈ ਤੇ ਕਈਆਂ ਨੂੰ ਇਸ ਦੇ ਵੱਲੋਂ ਟੱਕਰ ਵੀ ਮਾਰੀ ਗਈ ਹੈ। ਇਸ ਵੀਡੀਓ ਨੂੰ ਪਿੱਛੇ ਆ ਰਹੇ ਬੰਦੇ ਵੱਲੋਂ ਬਣਾ ਲਿਆ ਜਾਂਦਾ ਹੈ ਤੇ ਤੁਸੀਂ ਵੀ ਵੱਧ ਤੋਂ ਵੱਧ ਸ਼ੇਅਰ ਕਰੋ। ਇਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਦੇ ਵੱਲੋਂ ਹੋਰ ਲੋਕਾਂ ਦਾ ਵੀ ਨੁਕਸਾਨ ਕੀਤਾ ਜਾਂਦਾ ਹੈ। ਮੋਗਾ ਦੇ ਕੋਟ ਈਸੇ ਖਾਂ ਤੋਂ ਇਹ ਵੀਡੀਓ ਸਾਹਮਣੇ ਆਈ ਹੈ, ਜਿੱਥੇ ਰੋਡ ਦੇ ਉੱਤੇ ਗੱਡੀ ਹਿਲਾਉਂਦਾ ਇਹ ਡਰਾਈਵਰ ਜਾ ਰਿਹਾ ਹੈ। ਪਤਾ ਨਹੀਂ ਇਹ ਗੱਡੀ ਦੇ ਵਿੱਚ ਇਕੱਲਾ ਵਿਅਕਤੀ ਹੈ ਜਾਂ ਕੋਈ ਹੋਰ ਵੀ ਇਸ ਦੇ ਨਾਲ ਹੈ, ਲੇਕਿਨ ਪਿੱਛੇ ਜਾ ਰਹੀ ਗੱਡੀ ਦੇ ਵਿੱਚ ਲੋਕਾਂ ਵੱਲੋਂ ਇਸ ਦੀ ਵੀਡੀਓ ਬਣਾ ਲਈ ਜਾਂਦੀ ਹੈ। ਹੁਣ ਸੋਸ਼ਲ ਮੀਡੀਆ ਤੇ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਦੇ ਵੱਲੋਂ ਕਈਆਂ ਨੂੰ ਟੱਕਰ ਮਾਰ ਦਿੱਤੀ ਗਈ ਹੈ। ਤਾਂ ਪਿੱਛੇ ਆ ਰਹੇ ਲੋਕਾਂ ਨੂੰ ਇਹ ਟੱਕਰ ਮਾਰਦਾ ਹੋਇਆ ਸੜਕ ਦੇ ਉੱਤੇ ਦੇਖੋ ਕਿਵੇਂ ਹੁਲਾਰਿਆਂ ਦੇ ਨਾਲ ਇਹ ਗੱਡੀ ਨੂੰ ਚਲਾ ਰਿਹਾ ਹੈ। ਹਲੇ ਇਹ ਪਤਾ ਨਹੀਂ ਲੱਗਿਆ ਕਿ ਇਸ ਦੇ ਵੱਲੋਂ ਨਸ਼ਾ ਕੀਤਾ ਗਿਆ ਹੈ ਜਾਂ ਫਿਰ ਜਾਣ ਕੇ ਇਹ ਹਰਕਤ ਕੀਤੀ ਜਾ ਰਹੀ ਹੈ।